ਮੈਂ ਰਾਣਾ ਗੁਰਮੀਤ ਸੋਢੀ, ਐਮਐਲਏ ਗੁਰੂ ਹਰਸਹਾਇਬ ਬੋਲ ਰਿਹਾ ਜੀ। ਮੈਂ ਦੱਸਣਾ ਚਾਹਣਾ ਕਿ ਇਹਨਾਂ ਨੇ ਨੋਟਿਸ ਕੱਢਿਆ ਹੈ, ਉਹਦੇ 'ਚ ਕੋਈ ਸੱਚ ਦੇ ਤੱਥ ਨਹੀਂ ਹੈਗੇ, ਉਹ ਬਿਲਕੁਲ ਹੀ ਝੂਠ ਹੈ। ਮੈਂ ਆਪਣੇ ਹਲਕੇ ਦੇ ਵਿੱਚ ਕੰਮ ਕੀਤਾ, ਮੇਰੇ ਉੱਥੋਂ ਦੇ ਉਮੀਦਵਾਰ ਸੁਨੀਲ ਜਾਖੜ ਜੀ ਨੇ, ਉਹਨਾਂ ਵੱਲੋਂ ਕੋਈ ਵੀ ਐਸੀ ਕੰਪਲੇਂਟ ਨਹੀਂ ਹੈ, ਔਰ ਜੇ ਕੋਈ ਹੈ ਤਾਂ ਉਹਨਾਂ ਨੂੰ ਬੇਸ਼ੱਕ ਕੰਟੈਕਟ ਕਰਕੇ ਪੁੱਛਿਆ ਜਾ ਸਕਦਾ ਹੈ। ਤਾਂ ਇਹਦੇ ਵਾਸਤੇ ਮੈਂ ਕਹਿਣਾ ਚਾਹਣਾ ਕਿ ਇਹਨਾਂ ਨੇ ਇੱਕ ਪਾਰਸ਼ਲੀ ਇਹਨਾਂ ਨੇ ਡਿਸੀਜਨ ਲਿਆ, ਆਰਬਿਟਰੀ ਡਿਸੀਜਨ ਲੈ ਕੇ ਜਿਹੜਾ ਮਿਸਟਰ ਚਤਰਥ ਹੈ ਉਹਨੇ ਡਿਸਪਲਿਨਰੀ ਕਮੇਟੀ ਕੋਈ ਮੀਟਿੰਗ ਨਹੀਂ ਕਾਲ ਕੀਤੀ। ਹਾਲਾਂਕਿ ਪਹਿਲਾਂ ਇਹ ਜਿਹੜੀ ਨੋਟਿਸ ਭੇਜਣ ਵਾਲੀ ਗੱਲ ਹੈ, ਇਹ ਇਨ ਕੈਮਰਾ ਹੋਣੀ ਚਾਹੀਦੀ। ਨੋਟਿਸ ਭੇਜਣ ਵਾਸਤੇ ਤੁਹਾਨੂੰ ਪ੍ਰੈਸ ਕਾਨਫਰੰਸ ਕਾਲ ਕਰਨ ਦੀ ਲੋੜ ਨਹੀਂ। ਪਹਿਲਾਂ ਤਾਂ ਉਹਨੇ ਇਨਡਿਸਪਲਿਨ ਖੁਦ ਇਹ ਕ੍ਰੀਏਟ ਕੀਤਾ ਡਿਸਪਲਿਨਰੀ ਕਮੇਟੀ ਦਾ ਚੇਅਰਮੈਨ, ਔਰ ਫਿਰ ਉਹਦੇ ਨਾਲ ਉਹਨਾਂ ਨੇ ਆਫਿਸ ਬੇਅਰਰ ਫਤਿਹ ਜੰਗ ਬਾਜਵਾ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਨੇ। ਸੋ ਕਹਿਣ ਦਾ ਮਤਲਬ ਕਿ ਇਨਡਿਸਪਲਿਨ ਤਾਂ ਇਹ ਕ੍ਰੀਏਟ ਕਰ ਰਹੇ ਨੇ।
ਜੀ।
ਇਹਨਾਂ ਇਹ ਇਹਦਾ ਮੋਰਲ ਡਿਊਟੀ ਬਣਦੀ ਹੈ ਕਿ ਪੀਸੀਸੀ ਦਾ ਪ੍ਰਧਾਨ ਹੋਣ ਦੇ ਨਾਤੇ he should have gone to various constituencies for the campaigning of those candidates. ਫਿਰ ਉਸ ਤੋਂ ਬਾਅਦ ਵੱਡੀ ਹਾਰ ਹੋਣ ਤੋਂ ਬਾਅਦ, ਜਦ ਕਿ ਆਪ ਇੱਕ ਲੱਖ ਸੈਂਤੀ ਹਜ਼ਾਰ ਵੋਟ ਤੋਂ ਹਾਰੇ, ਹਾਰਨ ਤੋਂ ਬਾਅਦ ਇਹਨਾਂ ਨੇ ਇੰਟਰੋਸਪੈਕਸ਼ਨ ਵਾਸਤੇ ਅੱਜ ਤੱਕ ਜਿਹੜੀ ਇਹ ਪੀਸੀਸੀ ਦੀ ਮੀਟਿੰਗ ਦੀ ਕਾਲ ਕੀਤੀ, ਜਦ ਕਿ ਸਾਡੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਿਹੜੇ ਚੇਅਰਪਰਸਨ ਨੇ ਸ਼੍ਰੀਮਤੀ ਸੋਨੀਆ ਗਾਂਧੀ, ਵਾਈਸ ਪ੍ਰੈਜ਼ੀਡੈਂਟ ਰਾਹੁਲ ਗਾਂਧੀ ਜੀ, ਉਹਨਾਂ ਨੇ ਐਮਰਜੈਂਟ ਮੀਟਿੰਗ ਸੀਡਬਲਯੂਸੀ ਦੀ ਕਾਲ ਕੀਤੀ, ਉਹਦੇ ਵਿੱਚ ਉਹਨਾਂ ਨੇ ਆਪਣੇ ਰੈਜ਼ਿਗਨੇਸ਼ਨ ਆਫਰ ਕੀਤੇ।
ਜੀ।
ਸੋ ਕਹਿਣ ਦਾ ਮਤਲਬ ਕਿ he is not above the party. He should understand his responsibilities, and if he is incapable, he should uh, step down immediately, uh, not ruin the Congress party in Punjab. ਦੇਖੋ ਜੀ, ਲੀਡ ਨਹੀਂ ਕਰ ਸਕਦੇ, ਕਿਸੇ ਬੰਦੇ ਦੇ ਵੱਸ 'ਚ ਨਹੀਂ ਹੁੰਦਾਗਾ। ਮੇਰਾ ਖਿਆਲ ਇਹਨਾਂ ਦੀ ਕੈਪੇਬਿਲਿਟੀ ਨਹੀਂ ਹੈਗੀ। He has not taken his job seriously. People of the Punjab and the Congress leadership and the worker has not accepted his leadership. That is why they were feeling insecure under his leadership.